ਟੈ ਵਿਚਾਰਾ ਉਹ ਮਰੀ ਜਾਂਦਾ ਹੈਗਾ ਤੁਹਾਡਾ ਸਬੂਤ ਦਾ।
ਸਬੂਤ ਆ ਮੇਰੇ ਕੋਲੇ। ਹਾਂ ਹਾਂ ਜੰਟੇ, ਤੂੰ ਮੈਥੋਂ ਨਹੀਂ ਭੱਜ ਸਕਦਾ। ਵੇਚਦਾ ਜੰਟੇ ਗੋਲੀਆਂ ਤੂੰ ਲਿਆ ਕੇ ਸਰਕਾਰੀ ਚੋਂ ਵੇਚਦਾ ਜੰਟੇ। ਭਗਵੰਤ ਮਾਨ ਨੂੰ ਪਾਉ ਗਰੁੱਪ ਚ ਵੀ।
ਖਰਚਾ ਦੇਖ ਲਈਏ ਪਹਿਲਾਂ, ਕੋਈ ਹੈ ਤਾਂ ਨਹੀਂ ਹੈਗਾ। ਕੋਈ ਨਹੀਂ, ਮੱਖੀ ਕੁੱਕੀ ਸਾਰੀ ਟਲ ਗਈ। ਸਮਾਨ ਵੇਚਣ ਚੱਲਦੇ ਆਂਗੇ, ਚੱਲ ਚੱਲੀਏ ਅੜੀਆ। ਇਹ ਮੇਰੇ ਸਾਲੇ ਦੇ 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 ਕੁਛ ਨਹੀਂ ਚੱਜਦਾ ਹੈਗਾ, ਸਾਰਾ ਕੁਛ ਹੀ ਲਪੇਟ ਰੱਖਿਆ, ਆਉਂਦਾ ਨਹੀਂ ਕੋਈ ਵੀ। ਚੱਲ ਚੱਲ, ਸਾਰਾ ਵੇਚ ਕੇ ਆਊਂ ਅੱਜ ਤਾਂ, ਕੁਛ ਨਹੀਂ ਛੱਡਦਾ, ਸਾਰਾ ਸਮਾਨ ਕੱਢ ਕੇ ਆਊਂ ਅੱਜ ਤਾਂ। ਮੇਰੇ ਸਾਲੇ ਦੇ ਤਾਂ ਕੋਈ ਆ ਵੀ ਨਾ ਜਾਵੇ ਕਿਤੇ। ਕਤਾਉ ਨਹੀਂ ਤੁਰਿਆ ਜਾਂਦਾ, ਇੱਕ ਊਂ ਗੋਡੇ ਦੁਖਦੇ ਨੇ। ਕਹਿੰਦੇ ਹੁੰਦੇ ਨੇ ਵੀ ਇੱਕ ਕੰਨਾ ਇੱਕ ਊਂ ਕਾਣਾ। ਚੱਲ ਆਪਣਾ ਤਾਂ ਸਾਰਾ ਕੁਛ ਹੀ ਹੋਇਆ ਪਿਆਗਾ, ਜਵਾਕ ਵੀ ਪਾਲਣੇ ਨੇ।
ਬਸ।
ਆਏ ਹੋਏ, ਗਾਹਾਂ ਨੂੰ ਡੋਡੇ ਲੈ ਕੇ ਆਵਾਂਗੇ।
ਆਹ ਕਿਹੜਾ ਜਾਂਦਾ ਜੰਟੇ ਵਰਗਾ? ਇਹ ਭੈਣ ਦੇਣਾ ਦਿਨੇ ਤਾਂ ਬਾਹਰ ਨਹੀਂ ਨਿਕਲਦਾ ਸੁਖਬੀਰ ਵਾਂਗੂ ਹੈ। ਅੱਧੀ ਰਾਤ ਕਿੱਧਰ ਚੱਲ ਪਿਆ ਹੈਂ? ਹੁਣ ਤਾਂ ਹੀ ਲੜ ਲੜ ਪਿਆ, ਘਰੋਂ ਕੱਢਤਾ ਕਿਤੇ ਹੈ, ਮਰਨ ਜਾਂਦਾ ਹੋਵੇ। ਇਹੋ ਜਿਹਾ ਤਾਂ ਕਿੱਥੇ ਆ ਬੇਸ਼ਰਮ ਬੰਦਾ, ਅੱਜ ਨੂੰ ਤਾਂ ਕਿੱਦਾਂ ਦਾ ਮਰ ਜਾਂਦਾ ਏ। ਦੇਖਦੇ ਆ ਜਾਂਦਾ ਕਿੱਧਰ ਆ, ਹੌਲੀ ਹੌਲੀ ਮਗਰ।
ਓਏ ਕਿਹੜਾ ਓਏ?
ਉਹ ਮੈਂ ਆ।
ਉਹ ਮੇਰਾ ਸਾਲਿਆ ਇੱਥੇ ਕਿੱਥੇ ਲੁਕਿਆ ਬੈਠਾ ਓਏ?
ਤੂੰ ਉਰੀ ਖੜ ਜਾ, ਪਿੱਠ ਤੇ ਮਰੂ ਡਾਂਗ ਤੇਰੀ। ਮੈਂ ਦੱਸਾਂ ਗੱਲ ਤੈਨੂੰ, ਪਤਾ ਸਖਤਾਈ ਕਿੰਨੀ ਹੋ ਰਹੀ ਹੈ ਨਾਲੇ।
ਕੀ ਚਾਹੀਦਾ ਦੱਸ?
ਦੋ ਗੋਲੀਆਂ ਦੇ ਦੇ ਮੈਨੂੰ ਬਸ, ਜੇ ਜੇ ਪੱਤਾ ਪੱਤਾ ਦੇ ਦੇ।
ਲੈ ਫੜਾ। ਪੱਤਾ ਤਾਂ ਮੈਨੂੰ ਵੀ ਨਹੀਂ ਸਰਦਾ, ਫਿਰ ਦੋ ਹੀ ਮਿਲਦੀਆਂ ਨੇ ਮੈਨੂੰ ਵੀ, ਮੈਨੂੰ ਵੀ ਦੋ ਹੀ ਮਿਲਦੀਆਂ ਨੇ ਫਿਰ।
ਹੈਂ? ਬਸ ਤੂੰ ਫਿਰ ਦੋ ਦੇ ਦੇ, ਦੋ ਹੀ ਦੇ ਦੇ, ਚੱਲ ਦੋ ਦੇ ਦੇ।
ਲੈ ਫੜ, ਲੈ
ਠੀਕ ਆ,
ਭੱਜ ਜਾ ਹੁਣ, ਗੋਲੀ ਬਣ ਜਾ।
ਠੀਕ ਆ।
ਹਾਂ ਕੱਢ ਜਾ, ਮੈਂ ਜੇ ਪਹਿਲਾਂ ਵਗ ਜਾ। ਚੰਗਾ ਹਾਂ, ਫੇਰ ਉਹ ਕਰੀ ਚੰਗਾ।
ਕੀ ਕਰਦਾ ਈ? ਕਿੱਧਰ ਕੋਡਾ ਜਿਹਾ ਹੋ ਰਿਹਾ ਭੈਣ ਦਾ ਨਾ।
ਓਏ ਮੇਰਾ ਸਾਲਿਆ ਤੂੰ ਕਿੱਧਰੋਂ ਆ ਰਿਹਾ ਓਏ?
ਜੱਟ ਕੀ ਕਰਦਾ ਓਏ? ਜੱਟ ਤੂੰ ਓਏ ਕੀ ਦਿੰਦਾ ਸੀ ਦੋ ਦੋ ਕਰਕੇ?
ਉਹ ਮੈਂ ਤਾਂ ਇੱਥੇ, ਓਏ ਮੈਂ ਤਾਂ ਉਹ ਭਾਲਦਾ ਸੀਗਾ।
ਕੀ ਭਾਲਦਾ ਸੀ
ਓਏ ਇੱਥੇ ਮੈਂ ਕੁਛ ਧਰ ਕੇ ਗਿਆ ਸੀਗਾ।
ਤੂੰ? ਗੱਲ ਦੱਸ ਜੰਟੇ, ਟਾਲ ਨਾ, ਭੱਜੀ ਨਾ ਹੁਣ।
ਓਏ ਨਹੀਂ ਹੈਗੀ ਕੋਈ ਲਾਭ, ਮੰਨ ਜਾ ਕਰ ਤੂੰ।
ਜੰਟੇ ਬਲੈਕ ਕਰਦਾ ਮੈਂ, ਫੜ ਲਈ ਸਾਰੀ ਗੱਲਬਾਤ।
ਕਿਹੜਾ ਕੰਜਰ ਕਹਿੰਦਾ
ਸੁਣ ਲਈ ਮੈਂ ਕਹਿੰਦਾ ਕੰਜਰ, ਹੋਰ ਕੌਣ ਕਹਿੰਦਾ?
ਆ?
ਮੈਂ ਕੰਨੀ ਸੁਣ ਲਿਆ, ਅੱਖੀਂ ਦੇਖ ਲਿਆ।
ਕਿਹੜਾ ਅੱਖੀ ਦੇਖ ਲਿਆ ਤੈਂ?
ਵੇਚਦਾ ਜੰਟੇ, ਤੂੰ ਵੇਚਦਾ
ਲੈ ਕੌਣ ਕਹਿੰਦਾ ਯਾਰ ਤੈਨੂੰ? ਤੈਂ ਦੇਖਿਆ ਕਦੇ ਮੈਨੂੰ?
ਆ? ਹੁਣ ਦੇਖਿਆ ਕਦੇ ਕੀ, ਦੋ ਮਿੰਟ ਪਹਿਲਾਂ ਦੇਖਿਆ ਜੰਟੇ।
ਲੈ ਕੋਈ ਨਾ, ਤੂੰ ਤਾਂ ਚੋਰਾਂ ਵਾਂਗੂ ਪਿੱਛਾ ਲੱਗ ਗਿਆ ਯਾਰ ਕਰਨ,
ਲੈ ਕਰਾਂ ਨਾ ਮੈਂ ਅੱਖ ਕਿਤੇ ਮਰਨ ਮੁਰਨ ਜਾਂਦਾ ਕੰਜਰ ਦਾ।
ਐਵੇਂ ਮਰਨ ਜਾਣਾ ਯਾਰ, ਮੇਰੇ ਵਰਚੂਤ ਗਏ ਨੇ।
ਤੈਨੂੰ ਦੀਂਦਾ ਹੀ ਹੈਗਾ ਵੀ ਮੈਨੂੰ ਧੱਕੇ ਮਾਰ ਕੇ ਕੱਢ ਦਿੰਦੇ ਨੇਗੇ, ਹੋਰ ਮੈਂ ਕੀ ਕਰਾਂ ਬਈ?
ਕੌਣ ਕੱਢ ਦਿੰਦੇ ਨੇ?
ਜਵਾਕ ਕੱਢ ਦਿੰਦੇ ਨੇਗੇ।
ਕੋਈ ਨਾ ਜੰਟੇ, ਪਤਾ ਮੈਨੂੰ ਸਾਰਾ ਪਤਾ।
ਲੈ ਕੀ ਪਤਾ ਹੈਗਾ ਯਾਰ ਤੈਨੂੰ? ਤੈਂ ਮੈਨੂੰ ਦੇਖੇਗਾ ਵੀ ਭਾਈ ਉਹਨੂੰ ਦਈਆਂ ਨਾ ਕਿਸੇ ਨੂੰ ਕੁਛ ਦਈਆਂ ਨਾਗਾ।
ਦੇਣ ਦਾ ਨਹੀਂ ਜੰਟੇ ਪਤਾ ਮੈਨੂੰ, ਵੀਡੀਓ ਬਣਾ ਲਈ ਮੈਂ।
ਕਿਹੜੀ ਵੀਡੀਓ ਬਣਾ ਲਈ? ਤੇਰੇ ਕੋਲੇ ਕਿਹੜਾ ਟੈਬ ਯਾਰ, ਉਹ ਮਾਰੀ ਜਾਂਦਾ ਹੈਗਾ ਤੁਹਾਡਾ ਸਬੂਤ ਦਾ।
ਹਾਂ, ਸਬੂਤ ਆ ਮੇਰੇ ਕੋਲੇ। ਹਾਂ ਹਾਂ ਜੰਟੇ, ਤੂੰ ਮੈਥੋਂ ਨਹੀਂ ਭੱਜ ਸਕਦਾ, ਵੇਚਦਾ ਜੰਟੇ ਗੋਲੀਆਂ ਤੂੰ ਲਿਆ ਕੇ ਸਰਕਾਰੀ ਚੋਂ ਵੇਚਦਾ ਜੰਟੇ। ਭਗਵੰਤ ਮਾਨ ਨੂੰ ਪਾਉ ਗਰੁੱਪ 'ਚ ਵੀਡੀਓ ਤੇਰੇ ਜੰਟੇ, ਪਾਉ। ਭੱਜਣਾ ਭੱਜਣਾ ਕਰਕੇ ਗੱਲ ਸੁਣ ਜਾ, ਇੱਥੇ ਹੀ ਨਿਮੇੜ ਲਾ ਮੇਰੇ ਨਾਲ ਜੰਟੇ। ਵੇਚਦਾ ਤੂੰ ਗੋਲੀਆਂ ਵੇਚਦਾ।
ਤੈਨੂੰ ਕੌਣ ਕਹਿੰਦਾ ਯਾਰ ਮੈਂ ਗੋਲੀਆਂ ਵੇਚ ਦਾਂਗਾ?
ਹਾਂ ਵੇਚਦਾ ਤੂੰ। ਹਾਂ ਮੈਂ ਕਹਿੰਦਾ ਵੇਚਦਾ ਤੂੰ, ਵੇਚਦਾ ਜੰਟੇ ਤੂੰ ਦੇਸ਼ ਆਪਣੇ ਦੀ
ਮਾਰੀ ਜਾਣਾਗਾ। ਲੈ ਤੂੰ ਪਹਿਲਾਂ ਸਬੂਤ ਲੈ ਕੇ ਆਈ, ਫੇਰ ਫੇਰ ਜਾਂਟੇ ਨਾਲ ਗੱਲ ਕਰੀ ਓਏ।
Punjab di jawani ਬਰਬਾਦ ਕਰਦਾ ਜੰਟੇ ਤੂੰ। ਹਾਂ ਮੈਂ ਸੁਣੀ ਆਵਾਜ਼, ਨੌਜਵਾਨ ਮੁੰਡਾ ਬੈਠਾ, ਤੂੰ ਜਵਾਨੀ ਗਾਲਦਾ Punjab ਦੀ ਜੰਟੇ।
ਹਾਂ, ਪਹਿਲਾਂ ਯਾਰ ਤੂੰ ਸਬੂਤ ਲੈ ਕੇ ਆਈ, ਫੇਰ ਜਾਂਟੇ ਨਾਲ ਗੱਲ ਕਰੀ।
ਹਾਂ ਮੈਂ ਗਰੁੱਪ ਚ ਪਾਉ ਭਗਵੰਤ ਮਾਨ ਦੇ ਤੇਰੀ ਆਹ ਵੀਡੀਓ ਬਣਾ ਲਈ ਜੱਟੇ ਮੈਂ।
ਮੇਰੀ ਸਿੱਧੀ ਤਾਂ ਹੈਗੀ।
ਹਾਂ ਤਾਂ ਹਾਂ ਤੇਰੀ ਭੈਣ ਜਾਣਦਾ ਮੈਂ, ਜਵਾਨੀ ਖਰਾਬ ਕਰੀ ਜਾਂਦਾ ਤੂੰ ਓਏ।
ਹਾਂ,
ਹਾਂ
ਤੈਨੂੰ ਪਤਾ ਨਹੀਂ ਮੇਰੀ ਕਿਹਦੇ ਨਾਲ ਬਣਦੀ ਹੈ?
ਕਿਹਦੇ ਨਾਲ ਬਣਦੀ ਆ?
ਕਾਲੀ ਦੁਨੀਆ ਦੇ ਪ੍ਰਧਾਨ ਨੂੰ ਜਾਣਦਾ?
ਆਹੋ ਜਾਣਦਾ, ਉਹ ਇਹੋ ਜਿਹੇ ਕੰਮ ਨਹੀਂ ਕਰਾਉਂਦਾ, ਉਹਨੂੰ ਬਦਨਾਮ ਨਾ ਕਰ ਜੰਟੇ।
ਹਾਂ ਹਾਂ, ਉਹਦੇ ਨਾਲ ਜਾਣਦਾ ਮੈਂ।
ਆਹੋ ਉਹ ਇਹੋ ਜਿਹੇ ਕੰਮ ਕਹਿੰਦਾ ਜਵਾਨੀ ਖਰਾਬ ਕਰੋ ਜੰਟੇ।
ਐਂ ਹਿਸਾਬ ਲਾ ਲੈ, ਛਾਲਣੀ ਬਣਾ ਦੂੰ ਛਾਤੀ ਦੀ।
ਬਾਣਾ ਦੇਗਾ ਤੂੰ ਮੇਰੇ ਲਵੇ ਸਬੂਤ ਆ।
ਹਾਂ, ਕੋਈ ਨਾ,
ਭਗਵੰਤ ਮਾਨ ਘਰ ਢਾਊ ਜੰਟੇ ਤੇਰਾ, ਨਾਲੇ ਘਰ ਨਾ ਢਵਾ ਲਈ ਤੂੰ ਮੈਥੋਂ।
ਸਬੂਤ ਲੈ ਕੇ ਆਈ, ਪਹਿਲਾਂ ਸਬੂਤ ਲੈ ਕੇ ਆਈ, ਫੇਰ ਗੱਲ ਕਰੀ ਮੇਰੇ ਨਾਲ।
ਹਾਂ ਸਬੂਤ ਹੈਗਾ ਤਾਂ ਹੀ ਬੋਲਦਾ ਜੰਟੇ ਮੈਂ।
ਹਾਂ, ਕਿਹੜਾ ਸਬੂਤ ਤੇਰੇ ਕੋਲੇ ਓਏ?
ਹਾਂ ਦੇਸ਼ ਧਰੋਹੀ ਆ ਤੂੰ, ਤੂੰ ਗਦਾਰੀ ਕਰਦਾ ਜੰਟੇ,
ਹਾਂ, ਮਾਰੀ ਜਾਂਦਾ ਗਪੌੜਿਆ।
ਮਰੀ ਜਾਂਦਾ ਨਾਲੇ ਹੋਰ ਡਾਂਗਾ ਨਾ ਖਾ ਲਈ ਜੰਟੇ, ਇੱਥੋਂ ਵਗ ਜਾ।
ਹਾਂ, ਤੂੰ ਜਰ ਮੈਥੋਂ ਨਾ ਕਿਤੇ। ਮੇਰੇ ਕੋਲ ਤੈਨੂੰ ਪਤਾ ਕੀ ਹੈਗਾ? ਕੱਢਾਂ ਕੱਢਾਂ ਕਾਹਦੇ ਵਾਸਤੇ?
ਕੀ ਹੈ ਤੇਰੇ ਕੋਲੇ?
ਫਿਰ ਵੀ ਕਿੰਨਾ ਚਿਰ ਲਿਹਾਜ਼ ਰਹੀ ਹੈ ਤੇਰੇ ਨਾਲ।
ਹੁਣ ਦੇ ਦੂੰ ਛਾਲਾ ਲਿਆ ਅੱਜ ਦਾ, ਮੰਨ ਜਾ ਸਬੂਤ ਹੈਗਾ।
ਹਾਂ, ਦੇਖ ਲੈ, ਠਾਉਣਾ ਨਹੀਂ ਰੋਜ਼ਾਂ ਵਾਲੀ ਚੋਂ ਠਾਏਗਾ।
ਕੋਈ ਨਹੀਂ ਤੜਕੇ ਕਰੂੰ ਗੱਲ ਜੰਟੇ ਤੇਰੇ ਨਾਲ, ਸਾਰਾ ਸਬੂਤ ਆ ਬਈ।
ਹਾਂ, ਕੋਈ ਨਾ, ਸਬੂਤ ਨਾਲ ਗੱਲ ਕਰੀ ਪਹਿਲਾਂ, ਫੇਰ ਜਾਂਟੇ ਨਾਲ ਗੱਲ ਕਰੀ ਓਏ।
ਕਰਾਂਗੇ ਕੋਈ ਨਹੀਂ ਤੜਕੇ ਕਰਾਂ। ਚੰਗਾ
ਇੱਕ ਥੱਪੜ ਕੇ ਕਹਿਣਾ। ਹਾਂਜੀ,
ਕੋਈ ਨਾ, ਕੋਈ ਸੁਣ ਨਾ ਲਵੇ, ਰੌਲਾ ਨਾ ਪਾ ਜੰਟੇ।
ਹਾਂ, ਮੈਂ ਤਾਂ ਚੁੱਪ ਕਰ ਜਾ।
ਦੋਨੀ ਫੜੇ ਜਾਈਏ ਤੇ ਚੁੱਪ ਕਰ ਜਾ, ਬੰਦੇ ਖੜੇ ਆ। ਚੁੱਪ ਚੁੱਪ ਜੱਟ ਦੇਖ ਲਾ, ਯਾਰੀ ਚ ਗਦਾਰੀ ਨਾ ਕੌਣ।
ਮੇਰੇ ਨਾਲ ਫੇਰ ਗੱਲ ਕਰੀ ਓਏ। ਆ ਦੇਖ, ਕਾਹਨੂੰ ਯਾਰ,
ਕੀ ਹੋ ਗਿਆ ਤਾਇਆ?
ਕੁਛ ਨਹੀਂ ਛਰਾ,
ਕੋਈ ਡਰਾਉਂਦਾ ਤੇ ਤਿੰਨ ਪੰਜ ਨਹੀਂ ਕਰਦਾ ਕੋਈ?
ਕੁਛ ਨਹੀਂ।
ਨਹੀਂ ਨਹੀਂ
ਨਾ ਨਾ, ਕੋਈ ਨਹੀਂ।
ਮੈਨੂੰ ਦੱਸ ਰਹੀ, ਮੈਂ ਤੇਰੇ ਨਾਲ ਆ।
ਨਾ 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 ਨਾ,
ਨਹੀਂ ਛਰਾ, ਹੈਗੇ ਆ ਅਸੀਂ ਵਾਧੂ
ਕੋਈ ਨੀ, ਕੋਈ ਨੀ, ਠੀਕ ਆ, ਆਪਣੇ ਜਦੋਂ ਮਰਜ਼ੀ ਫੋਨ ਕਰਦੇ, ਕੋਈ ਚੱਕਰ ਹੀ ਨਹੀਂ।
ਕੋਈ ਚੱਕਰ ਨਹੀਂ। ਤੈਨੂੰ ਮੈਂ ਫੋਨ ਕਰ ਦੂੰਗਾ, ਠੀਕ ਹੈ? ਹਾਂ ਹਾਂ,
ਵਾਧੂ ਆ।
ਠੀਕ ਆ ਤਾਇਆ, ਚੰਗਾ ਚੱਲਦਾ, ਚੰਗਾ।
ਚੰਗਾ ਪੁੱਤ, ਚੰਗਾ, ਜਿਉਂਦਾ ਰਹਿ, ਜਿਉਂਦਾ ਰਹਿ ਸ਼ੇਰਾ।
ਵਾਧੂ ਆ ਜੰਟੇ।
ਜਾਣਦਾ ਨਾ ਪਾਵਰ ਜੰਟੇ ਦੀ? ਹਾਂ,
ਭੈਂਦਰਾ ਸੱਚੀਓ ਲਾ ਰੱਖਿਆ ਗੋਲੀ ਤੇ, ਆਹ ਦੇਖ।
ਜੰਟੇ ਨੂੰ ਜਾਣਦਾ ਨਾ?
ਐਵੇਂ ਨਹੀਂ ਕਹਿੰਦਾ ਉਹ, ਐਵੇਂ ਨਹੀਂ ਕਹਿੰਦਾ ਸੀ।
ਜੰਟੇ ਨੂੰ ਜਾਣਦਾ ਨਾ? ਹਾਂ, ਐ ਹਿਸਾਬ ਲਾ ਲੈ, ਐ ਹਿਸਾਬ ਲਾ ਲੈ, ਰੋਜ਼ਾਂ ਦੀ ਚਠੇਗਾ।
ਸੱਚੀਓ ਲਾ ਰੱਖੇ ਨੇ ਜੰਟੇ, ਜਵਾਕ ਗਾਲ ਰੱਖੇ ਨੇ ਤੂੰ ਨਸ਼ੇ ਤੇ ਲਾਤੇ ਜੰਟੇ। ਹਾਂ, ਪਿੰਡ ਆਪ ਤਾਂ ਤੇਰੀਆਂ ਲੱਤਾਂ ਨੇ ਜੰਟੇ ਸਿਵੇ ਚ, ਤੂੰ ਜਵਾਨੀ ਕਿਉਂ ਗਾਲ ਤਾਂ ਦੇਸ਼ ਦੀ।
ਹਾਂ, ਮੇਰੇ ਨਾਲ ਪੰਗੇ ਨਾ ਲੈ
ਹਾਂ, ਤੂੰ Punjab ਨਾਲ ਗਦਾਰੀ ਕਰਦਾ ਜੰਟੇ।
ਤੂੰ ਯਾਰ, ਪਹਿਲਾਂ ਸਬੂਤ ਲੈ ਕੇ ਆਈ।
ਹਾਂ, ਤੇਰਾ ਘਰ ਢਬਾਊ ਜੰਟੇ।
ਗੱਲ ਸੁਣ, ਮੇਰਾ ਤੂੰ ਵੱਡਾ ਭਾਈ ਹੈ ਨਾ, ਹੈਗਾ ਨਾ?
ਹੂੰ ਹੂੰ ਹੈਗਾ ਹੈਗਾ।
ਹੈਨਾ? ਗੱਲ ਸੁਣ,
ਆ ਫੇਰ ਆ ਗਿਆ ਲੱਗਦਾ, ਕਿੱਧਰ ਟੱਪ ਗਿਆ? ਉਹ ਜਾਂਦਾ, ਉਹ ਜਾਂਦਾ ਗੋਲੀਆਂ, ਉਹ ਜਾਂਦੇ ਆ ਗੋਲੀਆਂ ਖਾਣੀ ਨੌਜਵਾਨੀ, ਦੇਸ਼ ਦੀ ਜਵਾਨੀ, ਉਹ ਜਾਂਦੀ ਆ ਗਾਲੀ।
ਉਹ ਤਾਂ ਜਾਂਦਾ ਹੈਗਾ ਮੁੰਡਾ ਸਪਰੇਅ ਕਰਨ ਜਾਂਦਾ, ਭਤੀਜਾ ਮੇਰਾ। ਓਏ ਗੱਲ ਸੁਣ, ਪੁਲੀ ਚੋਦਿਆ ਵੀ ਨਹੀਂ ਕਹਿੰਦੇ ਹੁੰਦੇ ਕਿਸੇ ਨੂੰ।
ਹਾਂ, ਉਹੀ ਕਿਉਂ ਨਹੀਂ ਕਹਿੰਦੇ ਹੁੰਦੇ?
ਗੱਲ ਸੁਣ, ਅੱਧੋ ਅੱਧੀ ਚਲਾ ਦੇ ਕੰਮ,
ਹਾਂ, ਹੂੰ
ਪਾਰਟਨਰਸ਼ਿਪ।
ਮੰਨ ਗਿਆ ਨਾ, ਐਂ ਕਹਿੰਦਾ ਸੀ ਮੈਂ।
ਮੈਂ ਮੰਨ ਕਿੱਥੇ ਗਿਆ?
ਉਹ ਪੁਲਿਸ ਵਾਲਿਆਂ ਨੂੰ ਵੀ ਉਰੀ ਸੌਦਾ ਕਰ, ਪੁਲਿਸ ਵਾਲਿਆਂ ਵਾਂਗੂ ਉਰੀ ਨਿਮੇੜ ਲਾ, ਜਹਾਂ ਨਾ ਜਾਵੇ ਗੱਲ।
ਮੰਨਦਾ ਨਹੀਂ। ਓਏ ਕੰਜਰ ਦਿਆ, ਮੈਂ ਮੈਂ ਆ ਜੀਰੀ ਵਾਲਾ ਬਾਣ ਲੈਤਾ ਹੋਇਆਗਾ ਠੇਕੇ ਤੇ, ਇਹਨੂੰ ਦੇਖਣ ਆਇਆ ਸੀ, ਇਹਨੇ ਜੀ ਤੂੰ ਆ ਗਿਆ।
ਹੂੰ ਉਹ ਮੂਹਰੇ ਉੱਥੇ ਕੀ ਕਰੀ ਜਾਂਦਾ ਸੀ ਉਹ?
ਕੋਈ ਨਾ, ਜਿੱਦੇ ਸਬੂਤ ਹੋਇਆ ਨਾ, ਜਿੱਦੇ ਤੇਰੇ ਕੋਲੇ ਸਬੂਤ ਹੋਇਆ, ਜੰਟੇ ਨਾਲ ਉਹਦੇ ਗੱਲ ਕਰੀ ਓਏ।
ਹਾਂ, ਦੇ ਦੇ ਦੋ ਦੇ ਦੇ। ਹੂੰ ਕੋਈ ਨਹੀਂ, ਨਾਲੇ ਮੰਨ ਜਾਨਾ, ਅੱਧੋ ਅੱਧ ਮੰਨ ਜਾਨਾ ਨਾ ਜੰਟੇ।
ਹਾਂ, ਮੰਨ ਜੰਨਾਗਾ।
ਹਾਂ,
ਇਹਦਾ ਤੈਨੂੰ ਬਾਣ ਦਾ ਕਹਿੰਦਾ ਸੀ, ਮੈਂ ਅੱਧੋ ਅੱਧ ਕਰ ਲਾਂਗੇ ਆਪਾਂ, ਬੇਜਿਆ ਬਜਾਇਆ।
ਜਾਣਦਾ ਜੰਟੇ ਸਾਰੀਆਂ ਮੈਂ ਜਾਣਦਾ, ਵੇਚਦਾ ਜੰਟੇ, ਤੂੰ ਗੋਲੀਆਂ ਵੇਚਦਾ।
ਹਾਂ, ਕਿਹੜਾ ਕੰਜਰ ਕਹਿੰਦਾ ਤੈਨੂੰ?
ਹਾਂ, ਕਤਾਰੀ ਕਰੀ ਜਾਂਦਾ ਜੰਟੇ ਤੂੰ।
ਕੋਈ ਨਾ, ਤੂੰ ਮੇਰਾ ਸਬੂਤ ਲਈ ਤੂੰ ਪਹਿਲਾਂ।
ਕੋਈ ਨਾ।
ਪਹਿਲੇ ਤੁਰਿਆ ਤਾਂ ਅੱਗੇ ਨਹੀਂ ਜਾਂਦਾ, ਜਦ ਇਹਨੇ ਦੁਖੀ ਕਰ ਰੱਖਿਆਗਾ।
ਕਿਹਨੇ ਕਰ ਰੱਖਿਆ ਜੰਟੇ?
ਤੈਂ ਹੋਰ ਕੀ ਨੇ ਮਗਰ ਆ ਗਿਆ ਚੋਰਾਂ ਵਾਂਗੂ ਮੇਰੇ।
ਕੀ ਕਰਤਾ ਮੈਂ? ਤੇਰੇ ਖਾਣੇ 'ਚ ਲੱਤ ਮਾਰੀ ਆ ਜੰਟੇ, ਮੈਂ ਕੀ ਕਰਿਆ?
ਚੋਰ ਤਾਂ ਹੈਗਾ ਤੂੰ, ਮਗਰ ਆ ਗਿਆ ਜਿਹੜਾ।
ਜੇ ਅਸੀਂ ਨਹੀਂ ਰੋਕਾਂਗੇ ਹੋਰ ਕੌਣ ਰੋਕੂਗਾ ਤੈਨੂੰ?
ਹਾਂ, ਵੱਡਾ ਕੇਰੀ ਸੀ I D ਵਾਲਾ ਦਇਆ।
ਹਾਂ, ਕੋਈ ਨਹੀਂ, ਦੇਖੂੰ ਜੰਟੇ ਮੈਂ ਤੈਨੂੰ,
ਹਾਂ, ਵੱਡਾ ਕੇਰੀ ਜਾਸੂਸ ਬਣਦਾ ਹੈਗਾ ਇਹ।
ਦੇਊਂ ਤੈਨੂੰ ਸੌਂਫ ਵਾਲਾ ਗੁੜ ਜੰਟੇ।
ਕੋਈ ਨਾ,
ਹਾਂ, ਦਬਾਊਂਗਾ, ਤੂੰ ਗੱਲ ਤੇ ਆ ਜਾ, ਜੇ ਤੂੰ ਬਚਣਾ ਨਿਬੇੜ ਲਾ, ਹੰਝੜੀ ਨਹੀਂ ਕਰ ਦਵਾ ਦਾਂਗੇ।
ਦੇ ਦੇ, ਤੈਨੂੰ ਮਿਲੇ ਇੱਕੋ ਕੱਟਾ ਮੈਂ ਦਬਾਉ।
ਤਾਇਆ ਬੰਤੇ ਉਰੇ ਆ।
ਆ ਗਿਆ, ਆ ਗਿਆ ਸ਼ੇਰਾ,
ਇੱਧਰ ਸੁਣ ਨੌਜਵਾਨ ਪੀੜ੍ਹੀ
ਆ
ਰੋਜ਼ਾਂ ਵਾਲੀ ਚੋਂ ਜਾਏਗਾ।
ਆ ਬੈਠੀ ਆ, ਨੌਜਵਾਨ ਪੀੜ੍ਹੀ, ਪਿੰਡ ਦਾ ਸ਼ਾਨ ਪਿੰਡ ਦੀ। ਆ ਦੇਖ
ਹਾਂ,
ਬੋਲੋ, ਕੀ ਪ੍ਰੋਬਲਮ ਆ? ਕੀ ਗੱਲਾਂ ਕਰਦੇ ਹੁੰਦੇ ਹੋ?
ਅੰਗਰੇਜ਼, ਇੱਕ ਤਾਂ ਤੇਰਾ ਨਾਂ ਅੰਗਰੇਜ਼ ਆ ਭਰਾਵਾ,
ਧਮਕੀਆਂ ਦਿੰਦਾ ਸ਼ੇਰਾ ਇਹ।
ਹੂੰ, ਬੋਲੋ ਜੀ।
ਤੇਰਾ ਦਿਮਾਗ ਵੀ ਅੰਗਰੇਜ਼ਾਂ ਵਾਲਾ ਹੀ ਹੋਊਗਾ ਅੰਗਰੇਜ਼।
ਅੰਗਰੇਜ਼ਾਂ ਵਰਗੀ ਦਿਮਾਗ ਹੈ।
ਹਾਂ, ਇਹਦਾ ਮਸਲਾ ਉਲਝ ਰਿਹਾ ਥੋੜਾ ਜਿਹਾ। ਦੱਸ ਭਾਈ
ਬੋਲੋ।
ਇਹ ਮੇਰੀ ਗੱਲ ਸੁਣ, ਬੰਦਾ ਤੂੰ ਮੇਰਾਗਾ ਇਹ ਨਾ,
ਜ਼ਮੀਨ ਜਮੂਨ ਦਾ, ਜ਼ਮੀਨ ਜ਼ਮੀਨ ਦਾ
ਬੰਦਾ ਤਾਂ ਮੈਂ ਇਹਦਾ, ਤੂੰ ਦੱਸ
ਮੇਰੀ ਗੱਲ ਸੁਣ, ਇਹ ਮੈਨੂੰ ਧਮਕੀਆਂ ਦਿੰਦਾ ਹੈਗਾ,
ਜ਼ਮੀਨ ਦਾ ਕਰ। ਹਾਂ,
ਕੀ ਕਹਿੰਦਾ ਹੈ?
ਠੀਕ ਹੈ ਕਹਿਣਾ ਗੱਲ?
ਤੂੰ ਮੇਰੇ ਨਾਲ ਹੀ ਲੜਾਈ ਜਾਂਦਾ ਓਏ ਜਵਾਕ ਨੂੰ ਜੰਟੇ।
ਲੈ ਲੜਾਵਾਂ ਨਾ, ਤੂੰ ਹੀ ਨਹੀਂ ਮੇਰਾ ਉਹ ਕਰਦਾ।
ਤੂੰ ਜ਼ਮੀਨ ਦੀ ਗੱਲ ਕਰ, ਜਿਹੜੀ ਕਰਦਾ ਉਹ ਕਰ,
ਉਹ ਜਮ ਮੇਰੀ ਗੱਲ ਸੁਣ ਯਾਰ, ਉਹ ਜ਼ਮੀਨ ਹੈ ਮੇਰੀ, ਠੀਕ ਹੈ?
ਬਚਣਾ ਜੇ ਦੇਖ ਲੈ।
ਉੱਥੇ ਮੈਂ ਖੜਾ ਸੀਗਾ, ਮੈਂ ਜੀਰੀ ਦੇਖਣ ਆਇਆ ਸੀਗਾ,
ਹਾਂ,
ਇਹ ਕੀ ਬੋਲਿਆ?
ਠੀਕ ਹੈ?
ਰੌਲਾ ਕਿੱਥੇ ਨਾਲ ਇਹਦਾ ਕਬਜ਼ਾ।
ਇਹ ਕੰਜਰ ਦੇ ਨੇ ਮੇਰੇ ਤੇ ਹੋਰ ਹੀ ਲਾਤਾ ਲੱਛਣ ਯਾਰ।
ਓਏ ਉਹ ਗੱਲ ਨਾ ਛੇੜੀ।
ਕੀ ਕਹਿੰਦਾ ਇਹ?
ਹਾਂ ਜੰਟੇ, ਗੱਲ ਨਾ ਪੰਗਾ ਪੈ ਜੂ।
ਜ਼ਮੀਨ ਦੀ ਗੱਲ ਕਰ ਤੂੰ, ਜ਼ਮੀਨ ਦੀ ਕਬਜ਼ੇ ਵਾਲੀ, ਜਿਹੜਾ ਕਬਜ਼ਾ ਲੈਣਾ ਆਪਾਂ ਯਾਰ, ਉਹ ਗੱਲ ਕਰ ਇਹਦੇ ਨਾਲ।
ਜ਼ਮੀਨ
ਕਬਜ਼ਾ ਲੈਣਾ ਦੱਸ ਕਿਹਦਾ, ਆਪਾਂ ਉੱਥੇ ਹੀ ਲੈ ਲਾਂਗੇ,
ਹਾਂ, ਕਬਜ਼ੇ ਵਾਲੀ ਕਰ, ਕਬਜ਼ੇ ਵਾਲੀ ਕਰ।
ਠੀਕ ਆ, ਮੈਂ ਤੈਨੂੰ ਦੱਸ ਦੂੰ ਸ਼ੇਰਾ ਜੇ ਕੋਈ ਤੰਗ ਫਿੰਗ ਕਰਨ ਲੱਗਿਆ।
ਜਦੋਂ ਮਰਜ਼ੀ ਦੱਸ ਦੀ।
ਠੀਕ ਹੈ।
ਹੂੰ ਆਪਣੇ
ਹਾਂ, ਦੁਖੀ
ਬੋਹਾ ਪੁਲਿਸ ਆਪਣੀ ਐ, ਟੈਨਸ਼ਨ ਨਾ ਲੈ।
ਕਿੰਨੇ ਆਪਣੇ ਆਪਣੇ ਨਾਲ ਟੀਮ ਕਿੰਨੀ ਆ?
ਲੀਲੀਆਂ ਫਿਲੀਆਂ ਜਾਂ ਦੁੱਖ ਕਰਦੀਆਂ ਨੇ।
ਸੌ ਗਰੁੱਪ ਆਪਣਾ ਦਾ ਮੁੰਡਿਆਂ ਦਾ ਯਾਰ, ਤੁਸੀਂ ਟੈਨਸ਼ਨ ਨਾ ਲਓ।
ਮਤਲਬ ਜਿਹੜੇ Punjab ਦੀ ਸ਼ਾਨ ਹੋ, ਜਿਹੜੇ ਜਿਹੜੇ ਸ਼ਾਨ ਹੋ।
ਜਿੰਦਾ ਨੰਗਲਾ ਮੁੰਡਾ, ਠੀਕ ਹੈ, ਮੈਂ ਉਹਦੇ ਨਾਲ ਐ।
ਹਾਂਜੀ, ਹਾਂ ਹਾਂ, ਉਹ ਵੀ ਸ਼ਾਨ ਆ Punjab ਦੀ, ਜ਼ਿਲ੍ਹੇ ਦੀ, ਜ਼ਿਲ੍ਹੇ ਦੀ ਸ਼ਾਨ ਹੋ ਤੁਸੀਂ।
ਸਰਪੰਚ ਆ ਮੁੰਡਾ ਉਹ, ਜ਼ਿਲ੍ਹੇ ਦੀ ਸ਼ਾਨ ਹੈ, ਠੀਕ ਹੈ। ਜਦੋਂ ਮਰਜ਼ੀ ਦੱਸ ਦਿਓ, ਠੀਕ ਹੈ, ਤੁਹਾਡਾ ਕੰਮ ਹੋ ਜਾਊਗਾ, ਪਰ ਤੁਸੀਂ ਆਪਸ ਵਿੱਚ ਨਾ ਲੜੋ,
ਹੂੰ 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 ਠੀਕ ਆ। ਨਹੀਂ, ਅਸੀਂ ਨਹੀਂ ਲੜਦੇ ਅੰਗਰੇਜ਼, ਅਸੀਂ ਨਹੀਂ ਲੜਦੇ।
ਅਸੀਂ ਨਹੀਂ ਲੜਦੇ,
ਥੋੜਾ ਨਿਬੜਿਆ ਦਾਂਗੇ, ਠੀਕ ਹੈ, ਪਰ ਲੜੋ ਨਾ,
ਹੂੰ ਆਪਾਂ ਨਹੀਂ ਲੜਦੇ, ਨਹੀਂ ਲੜਦੇ, ਨਹੀਂ ਲੜਦੇ ਅੰਗਰੇਜ਼।
ਚੱਕ ਦਾਂਗੇ ਘੜੇ ਚੋਂ ਕੋਲਾ, ਟੈਨਸ਼ਨ ਨਾ ਲੈ ਮਹਾ।
ਕਰਾ ਦਾਂਗੇ ਹੱਥ ਖੜੇ ਬੱਲੀਏ,
ਹਾਂ
ਨਹੀਂ ਨਹੀਂ, ਇਹਦੇ ਨਾਲ ਕਿਉਂ ਲੜਾਂਗੇ?
ਠੀਕ ਹੈ।
ਇਹ ਤਾਂ ਤੁਹਾਡੀ ਖੁਰਾਕ ਆ ਜਨਤਾ ਦਾ, ਇਹਦੇ ਸਿਰ ਤੇ ਹੀ
ਇਹਦਾ ਕਰਾ ਕੰਮ ਨੂੰ,
ਕੱਲ ਨੂੰ ਫੋਨ ਕਰੇਗਾ ਤੂੰ?
ਤੁਰਦੇ ਫਿਰਦੇ ਹੋ ਤੁਸੀਂ।
ਇਹਦੇ ਸਿਰ ਤੇ ਹੀ ਫਿਰਦੇ ਆ, ਇਹਨੂੰ ਪਤਾ ਹੈਗਾ, ਤਾਊ ਨੂੰ ਪਤਾ ਹੈ।
ਤੈਨੂੰ ਫੋਨ ਤੈਨੂੰ ਮੈਂ ਫੋਨ ਕਰਨਾ ਹੀ ਸੀਗਾ। ਕੱਲ ਨੂੰ ਸ਼ੂਟ ਦਾ ਕਰਨਾ ਕਰ
ਇਹਨੂੰ ਪਤਾ, ਇਹਦੇ ਸਿਰ ਤੇ ਫਿਰਦੇ ਹੋ। ਤੁਹਾਡਾ ਮੁੱਦਾ ਇਹ
ਹਾਂ, ਇਹ ਮੋਢਾ ਹੈ,
ਬਸ ਹੋ ਜੂਗਾ
Punjab ਦੀ
ਯਾਰ
ਚੱਲ ਸਾਰਾ ਕੁਛ ਮੈਂ
ਸ਼ਾਨ ਬਣ ਰਹੇ ਹੋ।
ਇਹ ਤਾਂ ਸ਼ੇਰਾ ਮਾਰੀ ਜਾਂਦਾ ਕਪੌੜ,
ਫੋਨ ਚੱਕ ਮੈਂ ਤੈਨੂੰ ਫੋਨ ਕਰਦਾ ਸੀ ਭੁੱਲ ਗਿਆ।
ਨਸ਼ਾ ਮੁਕਤ Punjab ਬਣਾਉਂਦੇ ਹੋ।
ਚੱਲ ਅਸੀਂ ਚੱਲ ਦਿਆਂਗੇ। ਠੀਕ ਹੈ।
ਠੀਕ ਹੈ।
ਹਾਂ ਚਲੋ ਚਲੀਏ, ਮੇਰਾ ਸਾਲਿਆ ਮਾਰੀ ਜਾਂਦਾ ਕਪੌੜ।
ਨਸ਼ਾ ਮੁਕਤ ਵੀ ਕਰਨਾ, ਇਹ ਕਹਿੰਦਾ ਨਸ਼ਾ ਮੁਕਤ ਵੀ ਕਰਦੇ ਆ Punjab ਨੂੰ,
ਨਸ਼ਾ ਮੁਕਤ ਕਰਦੇ ਆ, ਐਂਬੂਲੈਂਸ ਲਿਆ ਰੱਖੀ ਹੈ ਜ਼ਿਲ੍ਹੇ 'ਚ।
ਕਰਦੇ ਆ ਨਸ਼ਾ ਮੁਕਤ।
ਰੋਜ਼ਾਂ ਵਾਲੀ ਚੋਂ ਥੈਂਗਾ ਛੜਿਆ ਗੱਪ ਮਾਰ ਦੇਗਾ।
ਆ ਜਾ, ਆ ਜਾ, ਤੇ ਬੋਲਣਾ, ਆ ਜਾ ਜੰਟੇ।
ਹਾਂ
ਬਹਿੰਦਾ ਤੇਰੇ ਨਾਲ ਤਾਂ ਗੈਂਗ ਹੀ ਬੜਾ ਤਕੜਾ ਜੰਟੇ।
ਦੇਖ ਲੈ ਫਿਰ, ਕਾਲੀ ਦੁਨੀਆ ਦਾ ਪ੍ਰਧਾਨ ਹੋ ਗਿਆ ਕਰ ਝੂਠੇ ਨਹੀਂ ਗਏ ਮੇਰੇ ਝੂਠੇ ਨਹੀਂ। ਤੈਨੂੰ ਐ ਪਤਾ ਮੇਰੇ ਚਾਚੇ ਕਿਹਦਾ ਹੈਗਾ? ਪਤਾ ਮਨ ਤਾਂ ਪ੍ਰਧਾਨ ਦਾ ਥਾ ਮੇਰੇ ਤੇ। ਹਾਂ ਚੱਲ ਹੁਣ
ਮੂਹਰੇ ਆ ਜਾ।
ਕਿਉਂ ਮੰਨਦਾ ਹੈ ਫਿਰ?
ਮੰਨ ਗਿਆ ਜੰਟੇ, ਮੈਂ ਤਾਂ ਮੰਨ ਗਿਆ।
ਹਾਂ ਦੇਖ ਲੈ,
ਇਹ ਸਾਰੇ ਤੇਰੇ ਹੀ ਆ ਗਰੁੱਪ, ਇਹ ਸ਼ਾਨ ਤੂੰ ਬਣਾ ਰਿਹਾ ਇਹ।
ਅਜੇ ਤਾਂ ਮੇਨ ਮੁੱਢ ਤਾਂ ਦੇਖੀ ਨਹੀਂ ਮੇਰਾ।
ਜਵਾਕਾਂ ਨੂੰ ਗਾਲੀ ਜਾਂਦਾ ਜੰਟੇ ਤੂੰ, ਇਹਦੀ ਉਮਰ ਸੀ ਕੋਈ ਕਿੱਡਾ ਵੈਲੀ ਬਣਾ ਰੱਖਿਆ ਤੈਂ।
ਉਹ ਫੋਨ ਤੇ ਫੋਨ ਤੇ ਕੰਮ ਹੁੰਦੇ ਨੇ ਸਾਰੇ ਜੱਟ ਦੇ।
ਹੋਣਾ ਹੀ ਆ ਬਈ ਜਦੋਂ ਨਸ਼ਾ ਦਿੰਦਾ
ਹਾਂ ਤਾਂ ਤੱਕ ਹੈ ਜਿਹਦੀ ਤੂੰ ਗੱਲ ਕਰਦਾ ਨਾ, ਉਹ ਆਪਣੀਆਂ ਜੇਬਾਂ 'ਚ ਨੇ। ਹਾਂ
ਇਹ ਲੱਛਣਾਂ ਨਾਲ ਤੂੰ ਨਸ਼ਾ ਮੁਕਤ ਬਣਾਈ ਖੜਾ Punjab ਨੂੰ।
ਕੌਣ ਕਹਿੰਦਾ ਯਾਰ, ਤੂੰ ਫੇਰ ਫੇਰ ਉਹੀ ਗੱਲ ਕਰ ਲੈਣਾ ਯਾਰ।
ਉਹ ਬੰਦੇ ਦੀਆਂ ਗੱਲਾਂ ਦੱਸਦੇ ਆ ਅਸੀਂ।
ਉਹ ਮੁੰਡੇ ਬੜੇ ਨੇ ਮੇਰੇ ਕੋਲੇ ਊਂ ਵਿਚਾਰੇ ਸਾਲਾ ਨਸ਼ੇ ਤੇ ਝੋਦਾ ਨਸ਼ੇ ਦਾ ਭੁੱਲ ਕੇ ਗਾਲ ਨਿਕਲ ਗਈ ਸੀ ਵੱਡੇ ਭਾਈ, ਗੁੱਸਾ ਨਾ ਕਰੀ, ਗੁੱਸਾ ਨਾ ਕਰੀ।
ਹਾਂ, ਪਤਾ ਹੀ ਲੱਗ ਗਿਆ, ਮੰਨਦੇ ਹੀ ਨਹੀਂ, ਅੱਖੀਂ ਦੇਖ ਕੇ ਨਹੀਂ ਮੰਨਦਾ, ਲੈ ਅੱਖੀਂ ਦੇਖ ਲਿਆ ਨਾਲੇ।
ਉਹ ਯਾਰ ਉਹ ਭਰਾਵਾ ਜਮਾ ਬਾਣ ਦੇ ਬਾਣ ਯਾਰ, ਮੈਂ ਬਾਣ ਆਪਦੇ ਖੇਤ ਵੀ ਨਾ ਜਾਵਾਂ ਯਾਰ, ਭਲਾ ਮੈਨੂੰ ਇਹ ਗੱਲ ਦੱਸ।
ਉਹ ਤੂੰ ਫਰੀ ਲਿਆਉਣਾ ਜਾਂ ਤੇਰੇ ਮੁੱਲ ਦਿੰਦਾ ਇਹਨਾਂ ਨੂੰ ਹਨਾ।
ਓਏ ਯਾਰ ਮੇਰੀ ਗੱਲ ਸੁਣ, ਅਗਲੇ ਫਿਰ ਮੇਰੀ ਮੇਰੀ ਸਪੋਰਟ ਕਿਉਂ ਕਰਨ ਬਈ,
ਤੇਰੀ ਕਿਹੜਾ ਫੈਕਟਰੀ ਆ? ਤੇਰੀ ਕਿਹੜਾ ਫੈਕਟਰੀ ਆ ਜਾਂ ਤੇ
ਮੇਰੀ ਸਪੋਰਟ ਕਿਉਂ ਕਰਨ?
ਹੈਂ?
ਕਰਨਗੇ ਜਦੋਂ ਉਹ ਮੰਨ ਤਾਂ ਗਿਆ, ਕਹਿੰਦਾ ਸਾਡੀ ਖੁਰਾਕ ਆ ਇਹ। ਗੱਲਾਂ ਗੱਲਾਂ 'ਚ
ਖੁਰਾਕ ਤਾਂ ਉਹ ਕਹਿੰਦਾ ਹੁੰਦਾ ਗਾ ਵੀ ਸਿਆਣਾ ਬਿਣਾ ਬੰਦਾ ਯਾਰ।
ਗੱਲਾਂ ਗੱਲਾਂ 'ਚ ਮੰਨ ਗਿਆ ਉਹ, ਕਹਿੰਦਾ ਖੁਰਾਕ ਆ ਸਾਡੀ।
ਉਹ ਭਰਾਵਾ ਉਹ ਕਹਿ ਦਿੰਦਾ ਹੈਗਾ ਵੀ ਉਹ ਸਿਆਣਾ ਬੈਣਾ ਬੰਦਾ ਹੈਗਾ, ਉਹ ਇੱਜ਼ਤ ਕਰਦੇ ਨੇ ਮੇਰੀ।
ਕਰਨੀ ਆ ਇੱਜ਼ਤ, ਇੱਜ਼ਤ ਕਰਨੀ ਆ ਜਦੋਂ ਮਾਲ ਦਿੰਦਾ।
ਸਮਝ ਗਿਆ ਕਣਾ ਗੱਲ? ਹੂੰ, ਕੋਈ ਨਾ, ਅੱਖੀਂ ਦੇਖੀ ਚੀਜ਼ ਦੇਖ ਉਹ ਕਰੇ ਨਾ, ਜਦੋਂ ਅੱਖੀਂ ਦੇਖੇ ਨਾ ਉਦੋਂ ਵਿਸ਼ਵਾਸ ਕਰੇ, ਜਦੋਂ ਤੱਕ ਅੱਖੀਂ ਨਹੀਂ ਦੇਖਿਆ ਤੂੰ ਤਾਂ ਆ ਕੇ ਮੇਰੇ ਤੇ ਸਿੱਧੇ ਹੀ ਲਾਛਣ ਲਾਤਾ।
ਹਾਂ ਹੂੰ ਕੋਈ ਨਹੀਂ ਜੰਟੇ, ਥੋੜਾ ਚਿਰ ਹੀ ਜਾਂਦਾ, ਥੋੜਾ ਚਿਰ ਹੀ ਜਾਂਦਾ ਜੰਟੇ, ਸਬੂਤ ਕੱਢ ਲਏ ਸਾਰੇ ਘਰ ਭੈਣ ਦਾ ਦੇਖੀ।
ਹਾਂ, ਸਬੂਤ, ਮੇਰੀ ਗੱਲ ਸੁਣ ਲੈ, ਤੂੰ ਮੈਨੂੰ ਸਬੂਤ ਦੇ ਦੀ, ਠੀਕ ਹੈ ਕਣਾ ਗੱਲ?
ਹੂੰ ਹੂੰ
ਫੇਰ ਗੱਲ ਕਰੀ ਮੇਰੇ ਨਾਲ ਯਾਰ।
ਕੋਈ ਉਹ ਤਾਂ ਨਹੀਂ ਵੇਚਦਾ ਜੰਟੇ ਤੂੰ ਚਿੱਟਾ? ਉਹ ਚਿੱਟਾ ਤਾਂ ਨਹੀਂ ਦਿੰਦਾ? ਮੈਨੂੰ ਤਾਂ ਹੀ ਲੱਗਿਆ।
ਮੈਨੂੰ ਲੱਗਦਾ ਉਹ ਤੋਂ ਪਹਿਲਾਂ ਤੂੰ ਨਾ ਮਰਨਾ ਪੈ ਜੇ।
ਫੁੱਲ ਸਰੀਰ ਬਣਾ ਕੇ ਰੱਖਦਾ ਤੂੰ, ਡੋਜ਼ ਫੁੱਲ ਦਿੰਦਾ ਜਵਾਕਾਂ ਨੂੰ।
ਹੂੰ, ਹੋਰ ਕੁਛ
ਹਾਂ,
ਯਾਰ? ਤੁਸੀਂ ਯਾਰ ਮੇਰੇ ਤੇ ਹੀ ਕਾਹਤੋਂ ਚੜ ਜਾਂਦੇ ਹੋ ਆ ਕੇ ਯਾਰ?
ਤੇਰਾ ਕੁਛ ਨਹੀਂ ਜਾਣਾ ਜੰਟੇ, ਤੇਰਾ ਕੁਛ ਨਹੀਂ ਜਾਣਾ, Punjab ਦਾ ਰਹਿਣਾ ਨਹੀਂ ਤੱਕ।
ਉਹ ਮੇਰੀ ਜੇਬ 'ਚ ਜਦੋਂ ਮੇਰੀ ਗੱਲ ਸੁਣ, ਹੁਣ ਰੁਪਈਆ ਹੈ ਕੁਛ ਹੈਗਾ ਮੇਰੀ ਜੇਬ 'ਚ? ਪਹਿਲਾਂ ਮੈਨੂੰ ਐਂ ਦੱਸ, ਮੇਰੇ ਨਾਲ ਆਉਣਾ ਕਦੋਂ ਦਾ ਤੁਰਿਆ ਤੂੰ?
ਡਿਲੀਵਰੀ ਇਹੋ ਜਿਹੇ ਵੇਲੇ ਕਰਦਾ ਤੂੰ ਡੇਲੀ ਸਮਾਨ।
ਉਹ ਭਰਾਵਾ, ਮੈਂ ਪਾਣੀ ਦੇਖਣ ਗਿਆ ਸੀ ਖੇਤ ਵੀ ਕਿੰਨਾ ਕੁ ਹੈਗਾ।
ਹੂੰ ਦੇਖ ਲਿਆ ਪਾਣੀ ਤਾਂ, ਪਾਣੀ ਤਾਂ ਤੂੰ ਦੇਤਾ Punjab ਦੀਆਂ ਜੜ੍ਹਾਂ ਨੂੰ।
ਹਾਂ, ਤੈਨੂੰ ਮੈਂ ਵੀਹ ਵਾਰ ਕਹਿਤਾ ਜਦੋਂ ਵੀ ਭਾਈ ਮੈਂ ਪਾਣੀ, ਤੂੰ ਹਟਦਾ ਨਹੀਂ ਹੈਗਾ ਨਾ ਓਏ, ਹੈਂ?
ਮੈਨੂੰ ਤਾਂ ਲੱਗਦਾ ਜੰਟੇ ਤੂੰ ਵੀ ਡੱਕਿਆ ਹੋਇਆ ਓਏ।
ਹਟਦਾ ਨਹੀਂ ਹੈਗਾ ਤੂੰ, ਹੈ ਨਾ? ਸੱਚ ਮਾਰੂ ਡਾਂਗ।
ਚੱਲ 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 ਚੱਲ,
ਹਾਂ, ਹੱਕ ਮੈਂ ਤੇਰੇ
ਇੰਨੀ ਗੱਲ ਨਾ ਵਧਾਈ। ਉਹ ਚੌੜ ਕਰਦਾ, ਚੌੜ ਕਰਦਾ ਜੱਟ, ਚੌੜ ਕਰਦਾ। ਤੜਕੇ ਮਿਲਦੇ ਆ ਫਿਰ, ਹੈਂ? ਚੰਗਾ, ਤੜਕੇ ਮਿਲਦੇ ਆ, ਪੈ ਜਾ।
ਕੋਈ ਨਾ, ਬੇਫਾਲਤੂ ਦੀਆਂ ਗੱਲਾਂ ਨਾ ਕਰਿਆ ਕਰਨ ਵਾਲੇ ਐਵੇਂ।
ਤੜਕੇ ਮਿਲਦੇ ਆ। ਚੰਗਾ ਜੱਟੇ, ਤੜਕੇ ਮਿਲਦੇ ਆ। ਚੰਗਾ ਫਿਰ, ਹੈਂ, ਤੜਕੇ ਮਿਲਦੇ ਆ। ਭੈਣ ਦੇ ਨੂੰ ਭੂਤ ਨੂੰ ਕਿਤਨਾ ਛੇੜ ਲਿਆ, ਮੈਨੂੰ ਤਾਂ ਲੱਗਦਾ ਡੋਜ਼ ਫੁੱਲ ਹੈ ਇਹਦੀ ਵੀ ਜੰਟੇ ਦੀ।
ਕੋਈ ਨਾ, ਆ ਕਿੱਧਰ ਝਾਕ ਜੱਟ ਕਨੀ
ਉਹਨਾਂ ਸਿਰ ਪਾੜ ਦੇ, ਰਾਤ ਨੂੰ ਚੱਕਣਾ ਵੀ ਨਹੀਂ ਕਿਸੇ ਨੇ ਮੈਨੂੰ।
ਝਾਕ ਤਾਂ ਸਹੀ, ਕਿੱਧਰ ਜਾਣਾ ਤੇਰਿਆ?
ਕੋਈ ਨਹੀਂ ਜੱਟੇ, ਤੜਕੇ ਕਰਦੇ ਆ ਗੱਲ, ਚੰਗਾ?
ਤੇ ਲੈ ਤੜਕੇ ਕਿਉਂ, ਹੁਣੀ ਗੱਲ ਕਰ ਲੈ, ਜਿਹੜੀ ਕਰਨੀ ਆ ਹੁਣੀ ਕਰ ਲੈ।
ਨਾ ਨਾ, ਤੜਕੇ ਕਰਾਂਗੇ। ਤੇਰੀ ਭੈਣ ਨੂੰ ਜੱਟੇ ਖੂਚ ਨਾ ਡੇਪੇ
ਕਰ ਜਾ ਇੱਕ ਮਿੰਟ। ਹੁਣ ਭੱਜਦਾ ਕਿੱਧਰ, ਭੱਜਦਾ ਕਿੱਧਰ ਰੇ? ਆਜਾ।
ਜੰਟੇ, ਵਗ ਜਾ, ਵਗ ਜਾ ਛੋਟੇ ਭਾਈ, ਵਗ ਜਾ। ਵਧੀਆ ਜੰਟੇ, ਤੂੰ ਚੰਗਾ ਬੰਦਾ। ਵਗ ਜਾ, ਵਗ ਜਾ ਜੰਟੇ, ਵਗ ਜਾ ਟਾਈਮ ਨਾਲ।
ਤੇਰੀ ਓਏ ਰੱਖ ਦੇ ਦੀ ਜਾਈ ਨਾ ਤੂੰ ਅੰਦਰ।
ਉੱਤੇ ਓਏ ਜੰਟੇ ਆਏ ਜੰਟੇ, ਚੌੜ ਮਜ਼ਾਕ ਕਰਦਾ ਸੀ ਮੈਂ ਤਾਂ, ਆਪਾਂ ਬਚਪਨ ਦੇ ਦੋਸਤ ਹਾਂ।
ਬਚਪਨ ਦੇ ਦੋਸਤ ਮੈਨੂੰ ਮਰਵਾਏਗਾ ਬਿਨਾਂ ਗੱਲ ਤੋਂ ਗਰੀਬ ਨੂੰ। ਵੱਡਾ ਵੱਡਾ ਹੋ ਗਿਆ।
ਚੰਗਾ ਜੰਟੇ, ਪੈਨੇ ਆ, ਗੁੱਡ ਨਾਈਟ।
ਆਣਾ ਫਿਰ, ਲਵ you ਹੈ। ਚੰਗਾ ਫਿਰ ਵੀ ਚੱਲ, ਵੱਡਾ ਭਾਈ ਹੈ, ਆਪ ਤਾਂ ਸ਼ਰਮ ਕਰਦਾ ਨਹੀਂ ਹੈਗਾ।